ਮੇਰਾ ਨਾਮ ਵਿਜੇ ਕਪੂਰ, principal, senior secondary school multipurpose, Patiala. 15 ਅਗਸਤ ਦੇ ਸੰਬੰਧ ਦੇ ਵਿੱਚ ਮੈਂ ਆਪਣੇ ਤੇ ਆਪਣੇ ਸਾਰੇ ਅਧਿਆਪਕਾਂ ਦੇ ਵੱਲ ਤੋਂ ਸਾਰੀ ਆਮ ਜਨਤਾ ਨੂੰ, ਬੱਚਿਆਂ ਦੇ ਪੇਰੈਂਟਸ ਨੂੰ ਤਹਿ ਦਿਲ ਤੋਂ ਮੁਬਾਰਕਬਾਦ ਜਿਹੜੀ ਹੈਗੀ ਆ, ਉਹ ਦਿੰਦੀ ਹਾਂ ਜੀ।
ਮੈਡਮ, ਜੇ ਆਪਾਂ ਗੱਲ ਕਰੀਏ ਸਿੱਖਿਆ ਦੀ, ਤਾਂ ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਜੋ ਮਾਨ ਸਰਕਾਰ ਵੱਲੋਂ ਇੰਨੇ ਵੱਡੇ ਉਪਰਾਲੇ ਕੀਤੇ ਗਏ ਨੇ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਲੈ ਕੇ। ਅੱਜ ਕੱਲ੍ਹ ਸੁਣਨ 'ਚ ਇਹ ਵੀ ਆ ਰਿਹਾ ਵੀ ਕੁਝ ਪ੍ਰਾਈਵੇਟ ਸਕੂਲਾਂ ਦੇ ਬੱਚੇ ਜੋ ਕਿ ਸਰਕਾਰੀ ਸਕੂਲਾਂ ਵੱਲ ਰੁਖ ਕਰ ਰਹੇ ਨੇ, ਤਾਂ ਫਿਰ ਤੁਸੀਂ ਕੀ ਕਹੋਗੇ?
ਮਾਨਯੋਗ ਸਰਦਾਰ ਭਗਵੰਤ ਮਾਨ ਜੀ, ਸਾਡੇ ਸੀਐਮ, ਉਹਨਾਂ ਦੁਆਰਾ ਬਹੁਤ ਹੀ ਵਧੀਆ ਸਿੱਖਿਆ ਦੇ ਖੇਤਰ ਦੇ ਵਿੱਚ ਉਪਰਾਲੇ ਜਿਹੜੇ ਹੈਗੇ ਆ, ਉਹ ਕੀਤੇ ਜਾ ਰਹੇ ਹੈਗੇ ਆ। ਕਈ ਤਰ੍ਹਾਂ ਦੀਆਂ ਮੁਹਿੰਮ ਜਿਹੜੀਆਂ ਹੈਗੀਆਂ, ਉਹਨਾਂ ਦੇ ਦੁਆਰਾ ਚਲਾਈਆਂ ਗਈਆਂ ਹੈਗੀਆਂ, ਜਿਵੇਂ ਕਿ ਸਿੱਖਿਆ ਕ੍ਰਾਂਤੀ ਇੱਕ ਮੁਹਿੰਮ ਹੋ ਗਈ, ਸੰਵਾਦ ਅਧਿਆਪਕਾਂ ਦੇ ਨਾਲ ਉਹ ਮੁਹਿੰਮ ਹੋ ਗਈ, ਜਾਂ ਸਾਡੇ ਜਿਹੜੇ ਭਗਵੰਤ ਮਾਨ ਜੀ ਹੈਗੇ ਆ, ਸੀਐਮ ਸਾਹਿਬ, ਉਹ ਬਹੁਤ ਹੀ ਵਧੀਆ ਉਪਰਾਲੇ ਜਿਹੜੇ ਹੈਗੇ ਆ, ਸਿੱਖਿਆ ਕ੍ਰਾਂਤੀ ਦੇ ਸੰਬੰਧ ਦੇ ਵਿੱਚ ਬਹੁਤ ਵਧੀਆ ਉਪਰਾਲੇ ਕਰ ਰਹੇ ਆ।
ਜਿਵੇਂ ਕਿ ਆਪਾਂ ਸੁਣਿਆ ਸੀ ਵੀ ਜੋ ਪਹਿਲੇ ਉਪਰਾਲੇ ਕੀਤੇ ਕੇਜਰੀਵਾਲ ਸਰਕਾਰ ਨੇ ਦਿੱਲੀ 'ਚ ਕੀਤੇ, ਉਹੀ ਉਪਰਾਲੇ ਹੁਣ ਪੰਜਾਬ 'ਚ ਵੀ ਹੋ ਰਹੇ ਨੇ ਜੀ।
ਹਾਂ, ਡੈਫੀਨੇਟਲੀ ਹੋ ਰਹੇ ਆ ਜੀ। ਬਿਲਕੁਲ ਸਹੀ ਹੈ ਵੀ ਉਹਨਾਂ ਦੇ ਦੁਆਰਾ ਜਿਵੇਂ ਸੰਵਾਦ ਅਧਿਆਪਕਾਂ ਨਾਲ, ਜਿਹੜੀਆਂ ਅਧਿਆਪਕਾਂ ਨੂੰ ਪ੍ਰੋਬਲਮਸ ਆਉਂਦੀਆਂ ਜਾਂ ਸਕੂਲਾਂ ਦੇ ਵਿੱਚ ਵੱਧ ਚੜ੍ਹ ਕੇ ਕੰਮ ਕਰਾਏ ਗਏ ਹੈਗੇ ਆ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਸ਼ੁਕਰੀਆ ਵੀ ਕਰਦੇ ਹੈਗੇ ਆ ਕਿ ਸਕੂਲਾਂ ਦੇ ਵਿੱਚ ਜਿਹੜਾ ਉਹਨਾਂ ਦੇ ਦੁਆਰਾ ਦਿਨ ਪ੍ਰਤੀ ਦਿਨ ਸਹੂਲਤਾਂ ਦਿੱਤੀਆਂ ਜਾ ਰਹੀਆਂ ਹੈਗੀਆਂ, ਤਾਂ ਪੰਜਾਬ ਸਰਕਾਰ ਵੱਧ ਚੜ੍ਹ ਕੇ ਇਹਨਾਂ ਦੇ ਵਿੱਚ ਹਿੱਸਾ ਲੈ ਰਹੀ ਹੈ ਤੇ ਗਿਣਤੀ ਵੀ ਜਿਹੜੀ ਹੈਗੀ ਹੈ ਸਾਡੀ ਅੱਗੇ ਨਾਲੋਂ ਜ਼ਿਆਦਾ ਵੱਧ ਰਹੀ ਹੈਗੀ ਹੈ ਜੀ।
ਜਿਵੇਂ ਕਿ ਤੁਹਾਡੇ ਸਕੂਲ ਦਾ ਤਾਂ ਵੈਸੇ ਹੀ ਬਹੁਤ ਨਾਮ ਹੈ, ਮਲਟੀ ਮੱਲਾਂ ਜਗ੍ਹਾ, ਹਰੇਕ ਜਗ੍ਹਾ ਮੱਲਾਂ ਮਾਰੀਆਂ, ਸਪੋਰਟਸ 'ਚ ਮਾਰੀਆਂ ਨੇ, ਐਜੂਕੇਸ਼ਨ 'ਚ ਮਾਰੀਆਂ। ਤੁਸੀਂ ਬੱਚਿਆਂ ਨੂੰ ਹੋਰ ਜਾਗਰੂਕ ਕਰਦੇ, ਬੱਚਿਆਂ ਨੂੰ ਕੀ ਕਹੋਗੇ?
ਬੱਚਿਆਂ ਨੂੰ ਇਹੀ ਕਹਾਂਗੇ ਜੀ, ਜਿਵੇਂ ਇੱਕ ਮੁਹਿੰਮ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਤਾਂ ਜਿਹੜੀਆਂ ਖੇਡਾਂ ਹੈਗੀਆਂ ਉਹਨਾਂ ਦੇ ਵਿੱਚ ਮੱਲਾਂ ਜਿਵੇਂ ਸਾਡੇ ਨੈਸ਼ਨਲ ਹੋਈਆਂ ਸੀਗੀਆਂ, 2 ਸਾਲ ਲਗਾਤਾਰ ਹੁੰਦੀਆਂ ਰਹੀਆਂ ਤੇ ਬੱਚਿਆਂ ਨੇ ਫਸਟ ਪੋਜੀਸ਼ਨਸ ਗੇਨ ਕੀਤੀਆਂ, ਜਾਂ ਹੋਰ ਵੀ ਜਿਵੇਂ ਚੈੱਸ ਹੈ, ਚੈੱਸ ਦੇ ਵਿੱਚ ਇੱਕ ਨਿਧੀ ਸ਼ਰਮਾ ਲੜਕੀ ਹੈਗੀ ਹੈ, ਉਹ ਗੋਲਡ ਮੈਡਲ ਲੈ ਕੇ ਆਈ ਹੈਗੀ ਹੈ। ਸਾਡੇ ਦੋ ਵਿੰਗ ਜਿਵੇਂ ਚੱਲਦੇ ਹੈਗੇ ਹੈ, ਸਾਡੇ ਕੋਲ ਬਾਸਕਟਬਾਲ ਤੇ ਬਾਕਸਿੰਗ ਦਾ ਵਿੰਗ ਵੀ ਚੱਲਦਾ ਹੈਗਾ, ਉਸ ਦੇ ਵਿੱਚ ਵੀ ਜਿਹੜੇ ਬੱਚੇ ਹੈਗੇ ਆ ਦਿਨ ਪ੍ਰਤੀ ਦਿਨ ਅਲੱਗ-ਅਲੱਗ ਤੌਰ 'ਤੇ ਪ੍ਰਾਈਜ਼ਿਸ ਜਿਹੜੇ ਹੈਗੇ ਆ ਲੈ ਕੇ ਆਉਂਦੇ ਆ। ਇਸ ਤਰ੍ਹਾਂ ਹੀ ਕ੍ਰਿਕਟ ਚੱਲ ਰਹੀ ਹੈਗੀ ਹੈ। ਤਾਂ ਇਹ ਇੱਕ ਮੁਹਿੰਮ ਹੈ ਜਿਹੜੀ ਸਾਡੇ ਕੋਲ ਯੁੱਧ ਨਸ਼ਿਆਂ ਵਿਰੁੱਧ, ਤਾਂ ਬੱਚੇ ਜਿਹੜੇ ਹੈਗੇ ਆ ਇਹਨਾਂ ਚੀਜ਼ਾਂ ਤੋਂ ਪਰੇ ਰਹਿੰਦੇ ਹੈਗੇ ਆ ਤੇ ਉਸ ਦੇ ਨਾਲ ਜਿਹੜਾ ਮਲਟੀਪਰਪਜ਼ ਸਕੂਲ ਹੈ, ਉਸ ਦਾ ਜਿਹੜਾ ਹੈਗਾ ਨਾਮ ਦਿਨ ਪ੍ਰਤੀ ਦਿਨ ਜਿਹੜਾ ਹੈਗਾ ਅੱਗੇ ਵੱਲ ਵੱਧ ਹੀ ਰਿਹਾ ਹੈਗਾ, ਇਹ ਪਿੱਛਾਂ ਵੱਲ ਬਿਲਕੁਲ ਵੀ ਨਹੀਂ ਜਾ ਰਿਹਾ ਹੈਗਾ ਜੀ। ਇਹ ਸਾਰਾ ਪੰਜਾਬ ਸਰਕਾਰ ਕਰਕੇ ਹੈ, ਕਿਉਂਕਿ ਉਹਨਾਂ ਨੇ ਭਗਵੰਤ ਮਾਨ, ਸਨਮਾਨਯੋਗ ਸੀਐਮ ਸਾਹਿਬ ਸਾਡੇ ਭਗਵੰਤ ਮਾਨ ਜੀ ਖੇਡਾਂ ਨੂੰ ਵੀ ਹੁਲਾਰਾ ਜਿਹੜਾ ਹੈਗਾ, ਉਹ ਬਹੁਤ ਵਧੀਆ ਤਰੀਕੇ ਦੇ ਨਾਲ ਦੇ ਰਹੇ ਹੈ ਜੀ।
ਤੁਹਾਡੇ ਸਕੂਲ ਦੇ ਵਿੱਚ ਮੈਨੇਜਮੈਂਟ ਦਾ ਕਿੰਨਾ ਕੁ ਰੋਲ ਹੈ ਜੀ?
ਬਹੁਤ ਵਧੀਆ ਰੋਲ ਹੈ ਜੀ। ਸਭ ਤੋਂ ਬੜੀ ਗੱਲ, ਇਸ ਵਾਰ ਜਿਹੜੀ ਸਾਡੀ SMC committee ਬਣਾਈ ਗਈ ਹੈ, ਉਸ ਦੇ ਵਿੱਚ MC member ਜਿਹੜੇ ਹੈਗੇ ਆ, ਉਹ ਵੀ ਜਿਵੇਂ ਸਰਦਾਰ ਹਰਮਨ ਸਿੰਘ ਜੀ, ਇਹਨਾਂ ਨੂੰ ਵੀ ਜੋੜਿਆ ਗਿਆ ਹੈਗਾ। ਸਾਡੇ ਹੋਰ ਵੀ ਮੈਂਬਰ ਜਿਹੜੇ ਹੈਗੇ ਆ, ਜਿਸ ਤਰ੍ਹਾਂ ਟੀਚਿੰਗ ਲਾਈਨ ਦੇ ਹੈਗੇ ਆ, ਇਹਨਾਂ ਦੇ ਵਿੱਚ ਜੁੜੇ ਆ, ਜਾਂ ਮਾਪੇ ਜਿਹੜੇ ਹੈਗੇ ਆ, ਉਹ ਨਾਲ ਜੋੜੇ ਗਏ ਹੈਗੇ ਆ, ਤਾਂ ਉਹਨਾਂ ਨੇ ਬਹੁਤ ਵਧੀਆ ਹੁਲਾਰਾ ਜਿਹੜਾ ਹੈਗਾ ਸਾਨੂੰ ਦਿੱਤਾ। ਜਦੋਂ ਅਸੀਂ ਉਹਨਾਂ ਨੂੰ ਕਾਲ ਕਰਦੇ ਹਾਂ, ਜਿਵੇਂ ਕੱਲ੍ਹ ਹੀ ਮੀਟਿੰਗ ਹੋ ਕੇ ਹਟੀ ਹੈ ਸਾਡੀ SMC members ਦੀ, ਤਾਂ ਜਦੋਂ ਵੀ ਉਹਨਾਂ ਨੂੰ ਅਸੀਂ ਇੱਕ ਦਿਨ ਪਹਿਲਾਂ ਕਾਲ ਕਰਦੇ ਹਾਂ ਵੀ ਕੱਲ੍ਹ ਤੁਹਾਡੀ ਮੀਟਿੰਗ ਹੈਗੀ ਹੈ, ਤੁਹਾਡੇ ਨਾਲ ਕੁਝ ਗੱਲਾਂ ਅਸੀਂ ਸਕੂਲ ਦੀ ਬਿਹਤਰੀ ਦੇ ਸੰਬੰਧ ਦੇ ਵਿੱਚ ਸਾਂਝੀਆਂ ਕਰਨੀਆਂ ਹੈਗੀਆਂ, ਤਾਂ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਖੜ੍ਹੇ ਹੁੰਦੇ ਆ ਜੀ।
ਲਾਸਟ 'ਚ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਲਾਸਟ ਦੇ ਵਿੱਚ ਮੈਂ ਸੰਦੇਸ਼ ਇਹੀ ਦੇਣਾ ਚਾਹਾਂਗੀ ਕਿ 15 ਅਗਸਤ ਦੇ ਸੰਬੰਧ ਦੇ ਵਿੱਚ ਕਿ ਮੇਰਾ ਪਰਿਵਾਰ ਜਿਹੜਾ ਹੈਗਾ, ਚਾਹੇ ਮੇਰੇ ਅਧਿਆਪਕ ਹੈ, ਚਾਹੇ ਮੇਰੇ ਬੱਚਿਆਂ ਦੇ ਪੇਰੈਂਟਸ ਹੈ, ਜਾਂ ਸਾਡਾ ਹੋਰ ਸੋਸ਼ਲ ਪ੍ਰਾਈਵੇਟ ਤੌਰ ਦੇ ਉੱਤੇ ਕਿਸੇ ਦੇ ਨਾਲ ਸੰਬੰਧ ਹੈ, ਉਹ ਸਾਰੇ ਹੱਸਦੇ ਖੇਡਦੇ ਜਿਹੜੇ ਹੈਗੇ ਆ, ਖਿਲਖਿਲਾਉਂਦੇ ਰਹਿਣ ਜੀ। Thank you.